ਓ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੰਧੂ ਸਾਹਿਬ ਬੜਾ ਕੰਮ ਕਰਦੇ ਤੁਸੀਂ।
ਚਲੋ ਜੀ, ਕੰਮ ਤੇ ਕਰਨਾ ਹੀ ਪੈਣਾ ਤੇ।
ਹੁਣ ਇਹ ਸਾਂਭੂ ਕੌਣ ਕਿ ਨਹੀਂ?
ਹਾਂਜੀ।
ਬਾਪੂ ਜੀ ਕੀ ਕਰ ਦਿੰਦੇ ਆ?
ਬਾਪੂ ਜੀ ਫਿਰ ਨਾਲ ਹੀ ਮਾੜਾ ਮੋਟਾ ਕਰਦੇ ਆ ਤੇ।
ਆ ਫਿਰ ਚਲੋ ਹਨਾ, ਉਹ ਵੀ ਜ਼ਰੂਰੀ ਆ ਕਿ ਨਹੀਂ?
ਹਾਂਜੀ, ਹਾਂਜੀ।
ਬਾਹਰ ਅੰਦਰ ਫਿਰ ਉਹ ਜਾਂਦੇ ਕਿ ਨਹੀਂ?
ਇਕੱਠੇ ਹੀ ਜਾਈਦਾ, ਉਹ ਵੀ ਚੱਲ ਜਾਂਦੇ, ਮੈਂ ਵੀ ਚੱਲ ਜਾਂਦਾ।
ਠੀਕ ਆ, ਠੀਕ ਆ, ਠੀਕ ਆ।
ਆ ਕਰਿਓ ਵਾਲ ਬੰਦ।
ਅੱਜ ਫਿਰ ਕਿੰਨੇ ਆ ਬਾਈ ਜੀ ਫਿਰ?
ਅੱਜ ਤੇ ਜੀ ਹੈਗੀਆਂ ਤੇ ਚਲੋ ਵੱਧ ਆ, ਪਾਵਾਂਗੇ ਪੰਜ।
ਪੰਜ ਹੀ? ਕਰੀ ਸ਼ੁਰੂ ਫਿਰ।
ਹਾਂਜੀ।
ਦੱਸੋ ਜੀ।
ਨਹੀਂ, ਪਹਿਲਾ ਸੂਆ ਜੇ ਵੱਛੀ।
ਹਾਂਜੀ।
ਚਾਰ ਦੰਦ ਆ ਮੂੰਹ ਦੀ, ਬੱਚਾ ਨਹੀਂ ਹੈਗਾ।
ਠੀਕ ਆ।
ਬੱਚਾ ਮਰਿਆ ਆਪਣੇ ਘਰੇ ਜੇ।
ਅੱਛਾ।
20 ਕੁ ਦਿਨਾਂ ਦੀ ਵੱਛੀ ਮਰੀ ਆਪਣੇ ਘਰ, ਪਰ ਆਪਾਂ ਨਹੀਂ ਕਹਿਣਾ ਜੀ।
ਤੋਰੋ।
ਹਾਂ।
ਦੁੱਧ ਕਿੰਨਾ ਸਹੀ?
ਦੁੱਧ ਸੰਦੀਪ ਜੀ, ਜੇ ਮੇਰੇ ਘਰੋਂ 12 ਨਹੀਂ, 13 ਨਹੀਂ, 11 ਕਿਲੋ ਦੀ ਗਰੰਟੀ।
ਪੱਕਾ?
ਹਾਂ।
ਲਓ ਜੀ, 11।
ਠੰਡੀ ਸੀਲ ਵੱਛੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਆ, ਤੋਰੋ ਕਰਾਂ ਦੀ। ਲਓ ਜੀ, ਚੈੱਕ ਕਰੋ ਕਰਾਂ ਦੀ।
ਨਹੀਂ, ਕਹਾਂ ਕਰੀ।
ਆ ਵੇਖੋ। ਸੰਧੂ ਸਾਹਿਬ, ਚੁਆਈ ਚ ਵਧੀਆ ਜੀ?
ਹਾਂਜੀ, ਹਾਂਜੀ, ਹਾਂਜੀ।
ਆ ਜਾਓ। ਬੋਲੋ ਫਿਰ, ਇੱਥੇ ਬੋਲੋ।
ਮੁੱਲ ਤੇ ਸੰਦੀਪ ਜੀ 34,000 ਆ। ਤੁਸੀਂ ਦੱਸ ਦਿਓ, ਮਾਣ ਤਾਨ ਕਰ ਦਾਂਗੇ।
28 ਦੀ।
ਦੇ ਦਾਂਗੇ।
ਚਲੋ, ਜਾਣ ਦਿਓ।
ਦੇ ਦਾਂਗੇ।
ਚੱਲ ਲੋ ਕਰਾਂ ਦੀ। ਵੇਖੀ ਚਲੋ ਫਿਰ ਸੰਧੂ ਸਾਹਿਬ ਰੇਟ ਵੇਖੋ ਹੁਣ। ਬਸ ਠੀਕ ਆ। ਜਾਇਜ਼ ਰੱਖਣਾ ਸੰਧੂ ਸਾਹਿਬ ਕੰਮ।
ਮੈਂ ਨਾ ਕੰਮ ਹੀ ਜਾਇਜ਼ ਆ।
ਬਸ ਠੀਕ ਆ। ਆਹ ਬਾਈ ਜੀ ਫਿਰ?
28,000 ਚੋਂ ਵੀ ਸੰਦੀਪ ਜੀ ਇੱਕੋ ਹਜ਼ਾਰ ਛੋੜ।
27,000, ਚੱਲਣ ਦੋ। ਬਸ ਠੀਕ ਆ।
ਸੰਦੀਪ ਜੀ, ਸੂਈ ਨੂੰ ਚੌਥਾ ਕੁ ਦਿਨ ਜੇ, ਮਗਰ ਵੱਛੀ ਜੇ।
ਆਹ ਲਾਲ?
ਨਹੀਂ, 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 ਨਹੀਂ। ਆਹ ਵੱਛੀ ਜੇ।
ਠੀਕ ਆ।
ਨਾੜੂ ਨਾਲ ਜੇ।
ਬਸ ਠੀਕ ਆ।
ਹਾਂਜੀ। ਤੇ ਐਸ ਟਾਈਮ ਵੈੜ ਦੇ ਕੋਲ ਗੱਲਾਂ ਵਾਲਾ ਭਾਵੇਂ 15 16 ਜੋ ਮਰਜ਼ੀ, 13 ਕਿਲੋ ਦੀ ਮਿਣਤੀ।
13 ਕਿਲੋ ਪੱਕਾ ਦੁੱਧ।
ਠੰਡਾ ਕਰਕੇ।
ਲਓ ਜੀ, 13 ਕਿਲੋ ਪੱਕਾ ਦੁੱਧ ਠੰਡਾ ਕਰਕੇ। ਇਹ ਵੀ ਤੋਰੋ। ਵੇਖੋ ਕਰਾਂ ਦੀ ਜੀ ਵੀ। ਆ ਜਾਓ।
ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਐ, ਠੰਡੀ ਸੀ। ਡਰਦੀ ਆ ਵੈੜ ਮਾੜੀ ਜਿਹੀ।
ਠੀਕ ਆ।
ਵੰਗੇ ਵੁੰਗੇ ਤੋਂ ਬਿਨਾਂ ਭਾਵੇਂ ਚੋਲੋ।
ਬਸ ਲਿਆਓ।
ਮੁੱਲ ਤੇ ਸੰਦੀਪ ਜੀ ਇਹਦਾ ਵੀ ਭਾਵੇਂ 35,000 ਹੀ ਆ।
ਹੈਂ?
ਮੁੱਲ ਤੇ 35,000 ਆ।
ਹਾਂ।
ਤੁਸੀਂ ਦੱਸ ਦਿਓ ਜੀ।
ਤੁਸੀਂ ਦੱਸੋ।
ਤੁਸੀਂ ਦੱਸੋ।
ਨਹੀਂ, ਮੈਂ ਨਹੀਂ ਦੱਸਣਾ।
ਜੇ ਅੱਗੇ ਦੱਸਿਆ ਮੈਂ ਕੋਇਆ ਨਹੀਂ ਤੇ ਹੁਣ ਕਿਹੜਾ ਕੂਣਾ ਵਾ, ਦੱਸੋ।
ਇਹ ਵੀ 27,000 ਦੀ। ਚਲੋ, ਜਾਣ ਦਿਓ।
ਦੇ ਦਾਂਗੇ।
27, 27,000 ਦੀਆਂ।
ਦੇ ਦਾਂਗੇ।
ਪਰ ਸੰਦੀਪ ਜੀ, ਦੁੱਧ 13 ਕਿਲੋ ਮਿਲਣੀ ਨਹੀਂ।
ਬਸ ਠੀਕ ਆ, ਇੱਥੇ ਮਿਲਣੀ।
ਇਹ ਮਿਲਣੀ ਨਹੀਂ।
ਇਹ ਮਿਲਣੀ ਨਹੀਂ ਗੀ।
ਪੈਸੇ ਹੀ ਮੁੱਕ ਜਾਂਦੇ ਸੰਦੀਪ ਜੀ, ਮਾਲ ਬੜਾ ਬਾਹਰ।
ਇੱਥੇ ਪਏ ਸੰਧੂ ਹੈ।
ਮੇਰੇ ਕੋਲ ਇੱਕ ਟਾਈਮ ਟੂਮ ਜਿਹਾ ਹੀ ਨਹੀਂ ਲੱਗਣ ਦਿਆ। ਮਾਲ ਬਹੁਤ ਬਾਹਰ ਐ, ਮੈਂ ਕਹਿ ਦਈਏ।
ਆ। ਅੱਛਾ ਜੀ।
ਤੁਹਾਡੇ ਸਾਹਮਣੇ ਘਰੇ ਪਾੜ ਤੇ ਰਿਹਾ, ਟਾਈਮ ਨਹੀਂ।
ਬਿਲਕੁਲ। ਆਹਾ।
ਨਹੀਂ ਜੀ, ਦੁੱਧ 9 ਕਿਲੋ ਜੇ।
ਹਾਂਜੀ।
ਕੋਈ ਆਪਣੀ ਗਰੰਟੀ ਲੈ ਲੈ, ਕਹਿਣ ਨੂੰ 10 11 ਵੀ ਕਹਿ ਦਈਏ, 9 ਕਿਲੋ ਪੱਕਾ ਦੁੱਧ ਜੀ।
9 ਕਿਲੋ ਪੱਕਾ।
ਹਾਂਜੀ।
ਇਹ ਵੀ ਤੋਰੋ। ਉਹ ਵੇਖੀ ਦੂਜੀ ਆਪਣੀ?
ਹਾਂਜੀ।
ਉਹ ਜਿਹਦੇ ਲਾਕੇ ਟੁੱਟਾ ਜੀ।
ਹਾਂਜੀ, ਉਹ ਬੜੀ ਦੂਰ ਚਲ ਗਈ ਜੇ।
ਆਜਾ।
ਉਹ ਚਲ ਗਈ ਜੇ ਮਾਨਸੇ ਤੋਂ 37 38 ਕਿਲੋਮੀਟਰ ਅੱਗੇ।
ਵਧੀਆ ਫਿਰ ਤਾਂ।
ਹਾਂਜੀ, ਉਹ ਬੰਦਿਆਂ ਨੇ ਸਗੋਂ ਵੀਡੀਓ ਆਪਾਂ ਇੱਕ ਹੋਰ ਪਾਉਣੀ ਸੀ, ਉਹਨਾਂ ਆ ਕੇ ਤਿੰਨ ਗਾਵਾਂ ਹੋਰ ਲੈ ਗਏ।
ਹੂੰ। ਅੱਛਾ।
ਹਾਂਜੀ।
ਆ ਜਾਓ।
ਨਹੀਂ, ਦੁੱਧ 9 ਕਿਲੋ ਜੇ।
ਹੂੰ।
ਮੁੱਲ 18,000।
15 ਦੇ।
ਦੇ ਦਾਂਗੇ। ਹਾਂ ਨਾ, 14,000 ਦੀ।
14,000 ਦੀ, ਚੱਲਣ ਦੋ।
ਦੇ ਦਾਂਗੇ।
ਲਓ ਇਹ ਵੇਖੋ, ਇਹ ਆ ਸੰਧੂ ਝਾਟੀ ਪਿੰਡ ਵਾਲਾ। ਸੰਧੂ ਦਾ ਕੀ ਪਾਉਂਦੇ ਆ?
ਹਾਂਜੀ।
ਇਹ
ਕਿੱਦਾਂ ਸੰਦੀਪ ਜੀ?
ਗੋਹਾ ਬੜਾ ਪਤਲਾ ਕਰਦੇ ਆ।
ਪਾਉਣਾ ਫਿਰ ਸੰਦੀਪ ਜੀ, ਪਨੀਰ ਖਾਣਾ ਤੇ ਗੋਹਾ ਤੇ ਪਤਲਾ ਹੋਣਾ ਹੀ ਆ।
ਦਾਣਾ ਤੁਹਾਡੇ ਕੋਲ ਬੜਾ ਵੈਰਾਈਟੀ ਦਾ ਹੁੰਦਾ ਕਿ ਨਹੀਂ?
ਫਿਰ ਸੰਦੀਪ ਜੀ, ਅਸੀਂ ਦਾਣਾ ਤੇ ਅਸੀਂ ਪਾਉਣਾ ਵਾ ਤੇ ਤਾਦੀ ਤੇ ਲੈਣੇ ਆ।
ਬਿਲਕੁਲ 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 ਜੀ।
ਤਾਦੀ ਦੇ ਕਿਸੇ ਕੋਲ 2000 ਮੁਨਾਫਾ ਲਵਾਂਗੇ, ਉਦਾਂ ਕਿੰਨੇ ਦੇਣਾ?
ਨਹੀਂ ਦੇਣਾ, ਨਹੀਂ ਦੇਣਾ। ਆਹਾ ਜੀ।
ਸੰਦੀਪ ਜੀ, ਦੁੱਧ ਜੇ 7 ਕਿਲੋ।
ਹਾਂ।
ਕਹਿਣ ਨੂੰ 8 ਕਹਿ ਦਈਏ, 9 ਕਹਿ ਦਈਏ, ਦੁੱਧ ਐ 7 ਕਿਲੋ ਤਿਆਰ ਜੇ ਇਹਦੇ ਕੋਲ।
ਠੀਕ ਆ।
ਹਾਂਜੀ।
ਮੁੱਲ ਨਿਕਾ ਜੀ।
ਮੁੱਲ ਤੇ ਇਹਦਾ ਲਈ ਲੂਈ ਤੇ ਬੜੀ ਮਹਿੰਗੀ ਸੀ।
ਹੂੰ।
ਆਪਣੇ ਘਰੇ ਸੂਈ ਆ, ਮਹੀਨਾ ਹੋ ਗਿਆ ਇਹ ਸੂਈ।
ਠੀਕ ਆ।
ਹਾਂ।
ਬਾ ਕਮਾਲ ਉੱਥੇ।
ਇਹ ਤੇ ਜਿੰਨਾ ਕੋ ਲਈ ਸੰਦੀਪ ਜੀ, 14 ਕਿਲੋ ਦੁੱਧ ਕਹਿੰਦੇ ਦਿੰਦੀ ਆ, ਪਰ ਆਪਣੇ ਘਰ 8 9 ਤੋਂ ਨਹੀਂ ਵਧੀ।
ਨਹੀਂ ਵਧੀ।
ਹੁਣ 7 ਕਿਲੋ ਦੁੱਧ ਜਾਂ ਠੰਡੀ ਸੀਲ ਜੀ।
ਵਾਲ ਜੇ ਲੈ ਗਏ ਸਾਰੇ ਹਨਾ।
ਵਾਲ ਫਿਰ ਆਪਣੀ ਅੰਦਰ ਹੀ ਬਜਦੀ ਬੁੱਝਦੀ ਆ। ਤੁਸੀਂ ਦੱਸ ਦੋ।
ਬੋਲੋ। ਦੱਸੋ।
ਤੁਸੀਂ ਦੱਸਣਾ ਜੀ।
7000 ਦੀ।
ਹੈਂ?
7000।
ਨਹੀਂ, ਘਟ ਜਾਣੇ ਆ। 23,000 ਦੀ ਲਈ ਜੇ।
ਹੁਣ ਕਹਿੰਦੇ 7000 ਦੀ।
ਨਹੀਂ, 7 ਘਟਾ ਦਿੰਨੇ ਆ 23 ਚੋਂ।
ਨਹੀਂ।
8 ਘਟਾ ਦਾਂਗੇ, 15,000।
ਨਹੀਂ, ਹੋਰ ਘਟਾਓ।
ਤੁਸੀਂ ਦੇ ਦਿਓ।
10 ਦੀ ਜਾਣ ਦੇ ਯਾਰ।
ਦੇ ਦਾਂਗੇ।
ਬਜਾਨ।
9000 ਦੀ ਦੇ ਦਾਂਗੇ।
ਤੇ ਮਗਰ ਕੀ ਰਹਿ ਗਿਆ ਫਿਰ?
ਉਹਨੇ 7 ਫਿਰ ਜ਼ਿਆਦਾ ਹੀ ਘਟਦਾ ਲੱਗ ਗਿਆ ਜੇ।
ਹੈ, ਮਗਰ ਕੁਝ ਵੀ ਨਹੀਂ ਰਹਿ ਗਿਆ।
ਦੇ ਦਾਂਗੇ, 7 ਦੀ ਦੇ ਦਾਂਗੇ।
ਹੈ, ਚੱਲਣ ਤੋਂ ਕਰਾ ਜਾ।
ਉਹ ਜਿੱਦਾਂ ਕਹਿੰਦੇ ਨਾ, ਵੱਢਣ ਹੀ ਲੱਗ ਪਏ ਇੱਥੋਂ ਵੀ ਤੇ ਉੱਥੋਂ ਵੀ।
ਆ ਬਾਅਦ ਉਹੀ ਤਾਂ ਮੈਂ ਤੈਨੂੰ ਕਹੀ ਨਾ, ਮੈਨੂੰ ਪਤਾ ਹੀ।
ਦੇ ਦਾਂਗੇ, 7 ਦੀ ਹੁਣ।
ਇਹ ਸਾਨੂੰ ਸਾਬਰ।
ਪਰ 7 ਵਾਲੇ ਦਿਨ ਰੋਜ਼ ਨਹੀਂ ਹੋਣੇ।
ਨਹੀਂ ਆਣੇ। ਪਰ ਮੇਰੇ ਸਾਲ ਇੱਥੇ ਰੋਜ਼ ਹੀ ਆਣੇ ਤੁਹਾਡੇ ਕੋਲ ਤਾਂ।
7000 ਦੀ 7 ਕਿਲੋ।
ਤੁਹਾਡੇ ਕੋਲ ਰੋਜ਼ ਹੀ ਆਣੇ ਆ।
7 ਕਿਲੋ। ਨਹੀਂ, ਮੈਂ ਤਾਂ ਲਈਆਂ ਜੀ ਹੋਰ ਦੋ ਤਿੰਨ।
ਥਾਂ ਥੂ ਹੁੰਦਾ ਗਿਆ ਫਿਰ ਇਕੱਲੇ ਬੰਦੇ ਕੋਲ ਜਾਣ ਆਉਣ ਵੀ ਹੁੰਦਾ।
ਦੁੱਧ ਕਿੰਨਾ?
ਨਹੀਂ ਜੀ, ਸੂਣ ਵਾਲੀ ਵੀ।
ਅੱਛਾ।
ਹਾਂ।
ਬਸ ਤਿਆਰ ਹੀ ਆ।
ਤਿਆਰ ਹੀ ਆ, 2-3 ਦਿਨ ਲਊਗੀ।
ਬਾਈ, ਕਿੰਨਾ ਕਰੂ ਦੁੱਧ?
ਸੂਪੇ ਭਰ ਕੇ ਸੂਪੇ।
ਹਾਂਜੀ।
ਸੂਆ ਸੰਦੀਪ ਦੂਜਾ, ਮੂੰਹ ਦੀ ਛੇ ਦੰਦ ਆ ਜੇ ਪਿਓਰ।
ਅੱਛਾ।
ਹਾਂਜੀ, ਕੰਨੀਆਂ ਬਰਾਬਰ ਕਰਨੀਆਂ ਇਹਨੇ। ਤੁਰਪਾ। ਇਹ ਕਹਿੰਦੇ ਵੀਡੀਓ ਜੇ ਆਪਣੀ ਵੀਡੀਓ ਤੇ ਲੱਭ ਗਈ ਤੇ ਆਪਾਂ ਉਦੋਂ ਆਪਣਾ ਬਣਿਆ ਨਹੀਂ ਸੀ।
ਠੀਕ ਆ।
ਆਪਾਂ ਪਹਿਲਾਂ ਬਰਾਂਡਾ ਹੁੰਦਾ ਉੱਥੇ ਬਣਾ ਕੇ ਤੇ ਸੱਜਰ ਦੀ ਪਾਈ ਸੀ ਵੀਡੀਓ ਵਿੱਚ।
ਅੱਛਾ।
ਆ ਜਾ, ਡਰਦੀ ਜੀ ਕਿਉਂ ਆ?
ਬਾਬਾ ਬਸ ਰੱਖੋ।
ਇਹ ਸੀ ਬੰਦਿਆਂ ਨੇ ਨਾ ਵਿਚਾਰਿਆਂ ਘਰੋਂ ਨਹੀਂ ਕੱਢੀ।
ਹੁਣ ਦੱਸੋ।
ਐ ਠੰਡੀ ਸੀਲ ਜੇ, ਕੋਈ ਇਹੋ ਜਿਹੀ ਗੱਲ ਨਹੀਂ।
ਵੇਖੋ।
ਆਪਾਂ ਪਹਿਲਾਂ ਥੱਲੇ ਸੀ 18 19 ਕਿਲੋ ਮਨਾ ਕੇ ਦਿੱਤਾ ਵਾ।
ਹਾਂਜੀ ਹਾਂਜੀ।
ਸੁਖਪਾਲ, ਸਿਲੰਡਰ ਕਰਾਇਓ ਬੁੱਕ ਇੱਕ ਚਾਹੀਦਾ।
ਕਰਾ ਦਿੰਦੇ।
ਹਾਂਜੀ।
ਇਹਦਾ ਮੁੱਲ ਜੇ ਸੰਦੀਪ ਜੀ 65,000।
ਕਿੰਨੇ ਦੀ?
ਤੁਸੀਂ ਦੇਣੀ ਵਾ।
ਨਾ, ਮੈਂ ਕਿਹਦੀ ਬਾਤ।
ਅੱਗੇ ਦਿੱਤੀ।
55,000 ਦੀ।
ਧੱਕਾ ਹੋ ਜਾਣਾ, ਧੱਕਾ ਹੋਊਗਾ, ਦੇ ਦਾਂਗੇ ਫਿਰ।
ਹੋਰ ਕਰੋ ਕਮਾਨ ਦਾ।
ਨਹੀਂ, ਦੇ ਦਾਂਗੇ ਇੰਨੇ ਦੀ। ਹੁਣ ਤੁਹਾਡਾ ਤੇ ਆਖਾ ਮੋੜ ਨਹੀਂ ਸਕਦੇ, 2000 ਛੱਡ ਦਾਂਗੇ।
53 ਦੀ। ਚਲੋ ਜਾਣ ਦਵਾ, ਠੀਕ ਆ। ਲਾਸਟ ਵੀ ਸੀ ਹਨਾ?
ਹਾਂਜੀ ਹਾਂਜੀ ਲਾ।
50 ਹੀ ਜਾਣ ਦੋ ਯਾਰ।
ਉਹ ਨਹੀਂ, ਘੱਟ ਜੂਗੇ।
ਚਲੋ ਜਾਣ ਦੇ, ਘੱਟ ਰਹਿਣ ਦੇ, ਛੱਡ ਪਰੇ।
ਕੋਈ ਬਚਣਾ। ਸੇਵਾ ਹੀ ਹੋ ਜਾਣੀ 50 ਚ।
ਨਹੀਂ, ਰਹਿਣ ਦੇ, ਛੱਡ ਪਰੇ, ਠੀਕ ਆ।
ਦੇ ਦਾਂਗੇ ਇਸ 50 ਚ।
50 ਦੀ ਵੀ, ਵਾਹ ਜੀ ਵਾਹ।
ਚਲੋ 50 ਨੂੰ ਬਚਦਾ ਨਹੀਂ ਕੁਝ। ਚਲੋ ਬਾਕੀਆਂ 2000 ਬਚਦੇ ਆ।
ਚਲੋ ਕੁਝ ਨਹੀਂ ਹੁੰਦਾ, ਇਹ ਧਿਆਨ ਦੇ ਜਾਂਦੀ ਰਹਿਣੀ ਆ।
ਇਹ ਤੇ ਸੰਦੀਪ ਜੀ ਮਾਲ ਹੁੰਦਾ ਜਾਂਦਾ।
ਬਸ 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 ਬਸ।
ਆਉਂਦਾ ਜਾਂਦਾ ਸੋਹਣਾ ਲੱਗਦਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ।
ਚਲੋ ਹੋਰ ਦੱਸੋ ਫਿਰ।
ਬਹੁਤ ਵਧੀਆ ਸੀ, ਵਧੀਆ ਜੀ।
ਬੋਲੋ ਫਿਰ ਨੰਬਰ।
ਨਾਂ ਸੁੱਖ ਸੰਧੂ ਜੀ, 81464672 ਭਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।